ਲੋ ਜੀ, ਅਜੇ ਪੈਣ ਲੱਗਿਆ ਇੱਕ ਹੋਰ ਪਟਾਕਾ ਬਾਸਕਟਾਂ ਦਾ। ਕਰੋ ਚੈੱਕ ਮਾਲ, ਪਹਿਲਾਂ ਤਾਂ ਡਿਜ਼ਾਈਨ ਕਰੋ ਚੈੱਕ। ਮੇਰੇ ਭਰਾ ਦੇ ਪਾਇਆ ਹੋਇਆ ਫੋਰ ਪਾਕਟ ਸਿੱਧੂ ਮੂਸੇ ਵਾਲਾ ਸਟਾਈਲ, ਕਰ ਲਓ ਚੈੱਕ। ਸਾਰੇ ਡਿਜ਼ਾਈਨ ਮਿਲਨੇ ਇਹਦੇ ਵਿੱਚ, ਚਾਹੇ ਲੈ ਲਿਓ ਚਾਰ ਜੇਬਾਂ ਵਾਲੇ, ਚਾਹੇ ਲੈ ਲਿਓ ਟੂ ਪੀਸ, ਚਾਹੇ ਲੈ ਲਿਓ ਤਿੰਨ ਜੇਬਾਂ ਵਾਲੇ, ਚਾਹੇ ਲੈ ਲਿਓ ਦੋ ਜੇਬਾਂ ਵਾਲੀਆਂ। ਮਾਲ ਆ ਗਿਆ ਫੁੱਲ, ਸਾਰੀ ਵੈਰਾਈਟੀ ਮਿਲਣੀ ਇੱਕ ਤੇ ਇੱਕ। ਆਣਾ ਕਿੱਥੇ ਹੈ? ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਰੇਟ ਦਾ ਰਹੂੰਗਾ ਵੱਡਾ ਧਮਾਕਾ, ਕੋਈ ਹਲਕਾ ਮਾਲ ਨਹੀਂ ਹੈਗਾ। ਸਾਰਾ ਪ੍ਰੀਮੀਅਮ ਕੱਪੜਾ, ਪ੍ਰੀਮੀਅਮ ਕੁਆਲਿਟੀ ਹੈ, ਪ੍ਰੀਮੀਅਮ ਸਟਿਚਿੰਗ ਹੈ। ਅੰਦਰ ਜਿਹੜਾ ਕੱਪੜਾ ਲੱਗਿਆ ਵਾ, ਉਹ ਵੀ ਬਹੁਤ ਹੀ ਪ੍ਰੀਮੀਅਮ ਲੱਗਿਆ ਹੋਇਆ ਹੈ ਜੀ। ਰੇਟ ਕਿੰਨਾ? ਸਿਰਫ ਚਾਰ ਸੌ ਨੜਿੰਨਵੇਂ, ਚਾਰ ਸੌ ਨੜਿੰਨਵੇਂ। ਕੋਈ ਬਾਰਾਂ ਸੌ ਨਹੀਂ, ਕੋਈ ਪੰਦਰਾਂ ਸੌ ਨਹੀਂ, ਕੋਈ ਦੋ ਹਜ਼ਾਰ ਨਹੀਂ, ਸਿਰਫ ਚਾਰ ਸੌ ਨੜਿੰਨਵੇਂ। ਜਿਹੜਾ ਮਰਜ਼ੀ ਰੰਗ ਲੈ ਜਾਓ ਆਪਣੀ ਪਸੰਦ ਦਾ, ਜਿਹੜਾ ਮਰਜ਼ੀ ਸਾਈਜ਼ ਲੈ ਜਾਓ, ਚੌਂਤੀ, ਛੱਤੀ, ਅਠੱਤੀ, ਚਾਲੀ, ਬਿਆਲੀ, ਚੁਤਾਲੀ। ਆਣਾ ਕਿੱਥੇ ਹੈ? ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਫੋਨ ਨੰਬਰ ਕਰ ਲਓ ਨੋਟ, ਤਿੰਨ ਅੱਠ ਛੇ ਜ਼ੀਰੋ ਪੰਜ ਦੋ ਅੱਠ ਇੱਕ ਦੋ ਦੋ। ਫੋਨ ਨੰਬਰ ਕਰ ਲਓ ਨੋਟ, ਤਿੰਨ ਅੱਠ ਛੇ ਜ਼ੀਰੋ ਪੰਜ ਦੋ ਅੱਠ ਇੱਕ ਦੋ ਦੋ। ਸਾਈਜ਼ ਵੀ ਦਊਂਗਾ ਸਾਰੇ। ਆ ਦੇਖੋ ਕਿੰਨੇ ਸੋਹਣੇ ਬਲੂ ਕਲਰ ਦੇ ਵਿੱਚ ਹੈ। ਆ ਲਓ, ਕਰੋ ਚੈੱਕ, ਕਿੰਨੇ ਪਿਆਰੇ ਪਿਆਰੇ ਰੰਗ ਹੈ। ਆ ਲਓ, ਅੱਗੇ ਕਰੋ ਹੋਰ ਰੰਗ ਚੈੱਕ, ਹਜੇ ਨਹੀਂ ਮੁੱਕੀ ਵੀਡੀਓ, ਨਾ ਸਕਿਪ ਕਰੋ ਹਜੇ ਤਾਂ। ਹੋਰ ਦੇਖੋ ਰੰਗ, ਕਿੰਨੇ ਰੰਗ ਹੈ, ਕਿੰਨੇ ਸਾਈਜ਼ ਹੈ। ਸਾਰੇ ਰੰਗਾਂ ਦੇ ਵਿੱਚ ਸਾਰੇ ਸਾਈਜ਼ ਮਿਲੂਗੇ, ਹਰ ਇੱਕ ਆਰਟੀਕਲ ਮਿਲੂਗਾ। ਰੇਟ ਕਿੰਨਾ? ਚਾਰ ਸੌ ਨੜਿੰਨਵੇਂ, ਚਾਰ ਸੌ ਨੜਿੰਨਵੇਂ। ਇੱਕੋ ਇੱਕ ਹੱਟੀ, ਬਾਣੀਆਂ ਦੀ ਹੱਟੀ, ਮੇਨ ਬਾਜ਼ਾਰ ਕੁਰਾਲੀ। ਚੈੱਕ ਵੀ ਆਹੀ ਰੇਟ ਲਾ ਦਾਂਗੇ, ਪਲੇਨ ਵੀ ਆਹੀ ਰੇਟ ਲਾ ਦਾਂਗੇ, ਪਰ ਕੱਪੜਾ ਦਵਾਂਗੇ ਵਧੀਆ, ਰੇਟ ਦਵਾਂਗੇ ਜਾਇਜ਼।